ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਜੋ ਲੜੀਵਾਰ ਪੰਜਵੇਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਹੁਣ ਇਹ ਬਾਣੀ ਸਤਿਗੁਰੂ ਜੀ ਦੀ, ਜਿਹਨੂੰ ਵਿਦਵਾਨ ਮੰਨਦੇ ਕਿ ਅੜਿੱਲ ਦੀ ਚਾਲ ਦੀ ਤਰ੍ਹਾਂ ਇਹਦਾ ਪਾਠ ਹੈ। ਇਸ ਕਰਕੇ ਜਿਹੜੀਆਂ ਇਹਦੀਆਂ ਪੌੜੀਆਂ, ਉਸ ਨੂੰ ਵਿਦਵਾਨਾਂ ਨੇ ਛੰਦ ਲਿਖਿਆ ਹੋਇਆ ਹੈ। ਸੋ ਅਸੀਂ ਵੀ ਛੰਦ ਸਮਝ ਲੈਂਦੇ ਹਾਂ, ਜਿਵੇਂ ਜਪਜੀ ਸਾਹਿਬ ਦੀਆਂ ਅਸੀਂ ਪੌੜੀਆਂ ਕਹਿ ਦਿੰਦੇ ਹਾਂ, ਇੱਥੇ ਛੰਦ ਸਮਝ ਕੇ ਅੱਜ 15ਵਾਂ ਛੰਦ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਹਰ ਰੋਜ਼ ਦੀ ਤਰ੍ਹਾਂ ਜੋ ਸਾਡਾ ਨੇਮ ਹੈ, ਨਿਯਮ ਹੈ ਕਿ ਪਾਠ ਕਿਵੇਂ ਉਚਾਰਨ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਪਾਵਨ ਸ਼ਬਦ ਦਾ ਪਾਠ ਉਚਾਰਨ ਕਰੀਏ। ਪੰਕਜ ਫਾਥੇ ਪੰਕ ਮਹਾ ਮਦ ਗੁੰਫਿਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫਿਆ। ਹੈ ਕੋਊ ਐਸਾ ਮੀਤ ਜੇ ਤੋਰੈ ਬਿਖਮ ਗਾਂਠ, ਨਾਨਕ ਇਕ ਸ੍ਰੀ ਧਰ ਨਾਥ ਜੇ ਟੂਟੇ ਲੇ ਸਾਂਠ। ਇਸ ਤਰ੍ਹਾਂ ਜਿਹੜਾ ਉਚਾਰਨ ਇਸ ਪਾਵਨ ਸ਼ਬਦ ਦਾ ਕਰਨਾ ਹੈ। ਤੋ ਹੁਣ ਇਹਦੀ ਅਸੀਂ ਵਿਚਾਰ ਸਾਂਝੀ ਕਰੀਏ। ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਪੰਕਜ, ਪੰਕ ਚਿੱਕੜ ਨੂੰ ਕਹਿੰਦੇ ਨੇ ਪੰਕਜ, ਚਿੱਕੜ ਦੇ ਵਿੱਚ, ਜਿਵੇਂ ਕੌਲ ਫੁੱਲ, ਕਮਲ ਦਾ ਫੁੱਲ ਚਿੱਕੜ ਵਿੱਚ ਪੈਦਾ ਹੁੰਦਾ ਹੈ ਨਾ। ਕਮਲ ਫੁੱਲ ਦੀ ਇੱਕ ਵਡਿਆਈ ਹੈ ਬਹੁਤ ਬੜੀ, ਵੀ ਜਿਵੇਂ ਜਿਵੇਂ ਉਹ ਚਿੱਕੜ ਦੇ ਵਿੱਚ ਪੈਦਾ ਹੁੰਦਾ ਨਾ, ਚਿੱਕੜ 'ਚ ਵਧਾ ਉੱਪਰ ਨੂੰ, ਪਾਣੀ ਉੱਪਰ ਨੂੰ ਵਧੇ ਨਾ, ਉਹ ਉੱਤੇ ਉੱਤੇ ਜਾਈ ਜਾਂਦਾ, ਡੁੱਬਦਾ ਹੀ ਨਹੀਂ ਹੈ, ਉਹਦੀਆਂ ਪੰਖੜੀਆਂ ਨਹੀਂ ਡੁੱਬਦੀਆਂ। ਇਸ ਕਰਕੇ ਸਾਡੇ ਮੰਦਰਾਂ ਦੇ, ਸਾਡੇ ਗੁਰਦੁਆਰਿਆਂ ਦੇ ਗੁੰਬਦ ਜਿਹੜੇ ਨਾ, ਉਹ ਕਮਲ ਫੁੱਲ ਵਰਗੇ ਬਣਾਏ ਹੋਏ ਨੇ ਕਿ ਇੱਥੋਂ ਐਸੀ ਸੇਧ ਲੈ ਕੇ ਜਾਣਾ, ਕਦੇ ਵਿਕਾਰਾਂ ਦੇ ਚਿੱਕੜ 'ਚ ਡੁੱਬਣਾ ਹੀ ਨਹੀਂ ਹੈ, ਮਾਇਆ ਮੋਹ 'ਚ ਕਦੇ ਫਸਣਾ ਹੀ ਨਹੀਂ ਹੈ। ਉਹ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਪੰਕਜ ਫਾਥੇ, ਪੰਕਜ ਦਾ ਮਤਲਬ ਚਿੱਕੜ, ਚਿੱਕੜ ਦੇ ਵਿੱਚ, ਫਾਥੇ ਜਿਹਦਾ ਕਹਿੰਦੇ ਫਸੇ ਹੋਏ। ਸਤਿਗੁਰੂ ਪਾਤਸ਼ਾਹ ਇੱਥੇ ਉਦਾਹਰਣ ਦੇ ਰਹੇ ਨੇ ਭੌਰੇ ਦੀ। ਭੌਰਾ ਜਿਹੜਾ ਹੈ ਉਹ ਕਮਲ ਫੁੱਲ ਦੇ ਉੱਤੇ ਜਾ ਕੇ ਬੈਠਦਾ ਹੈ। ਜਦੋਂ ਕਮਲ ਫੁੱਲ ਦੇ ਉੱਤੇ ਬੈਠਦਾ, ਇੰਨਾ ਮਸਤ ਹੋ ਜਾਂਦਾ ਉਹ ਕਿ ਉਹਨੂੰ ਚੇਤਾ ਭੁੱਲ ਜਾਂਦਾ ਵੀ ਇੱਧਰ ਸੂਰਜ ਛਿਪਣ ਲੱਗ ਗਿਆ, ਕਿਉਂਕਿ ਕਮਲ ਫੁੱਲ ਜਿਹੜਾ ਕੌਲ ਫੁੱਲ ਹੈ ਨਾ, ਇਹ ਸੂਰਜ ਨਿਕਲਦਾ ਖਿੜ ਜਾਂਦਾ, ਜਦ ਸੂਰਜ ਜਾ ਕੇ ਛਿਪਦਾ ਇਹ ਬੰਦ ਹੋ ਜਾਂਦਾ। ਤੇ ਫਿਰ ਭੌਰਾ ਇੰਨਾ ਮਸਤ ਹੋ ਜਾਂਦਾ ਵਿੱਚ ਹੀ, ਫਿਰ ਚੇਤਾ ਭੁੱਲ ਜਾਂਦਾ, ਵਿੱਚ ਘੁੱਟ ਹੋ ਕੇ ਮਰ ਜਾਂਦਾ, ਕੁਰਬਾਨੀ ਦੇ ਦਿੰਦਾ ਆਪਣੀ। ਜਦ ਕਿ ਉਹਦੇ ਦੰਦ ਇੰਨੇ ਤਿੱਖੇ ਐ ਵੀ ਉਹ ਚਾਹਵੇ ਸਾਰੇ ਫੁੱਲ ਨੂੰ ਕੱਟ ਦੇਵੇ, ਕੁਤਰਾ ਕਰ ਦੇਵੇ, ਪਰ ਇੰਨਾ ਪਿਆਰ ਮੋਹ ਦੇ ਵਿੱਚ ਉਹਦੇ ਵਿੱਚ ਬੱਝ ਜਾਂਦਾ ਉਹ ਕਿ ਉਹਨੂੰ ਕੱਟਦਾ ਵੀ ਨਹੀਂ, ਆਪਣੀ ਜਾਨ ਦੀ ਕੁਰਬਾਨੀ ਕਰ ਦਿੰਦਾ। ਤੇ ਇੱਕ ਅਰਥ ਇਹਦਾ ਇਹ ਬਣਦਾ ਵੀ ਪਿਆਰ ਵਿੱਚ ਬੰਦਾ ਹਮੇਸ਼ਾ ਕੁਰਬਾਨ ਹੋ ਜਾਂਦਾ। ਜਿਹਦੇ ਨਾਲ ਪਿਆਰ ਹੋਵੇ ਨਾ, ਉਹਨੂੰ ਮੂੰਹ ਚੋਂ ਕੱਢ ਕੇ ਵੀ ਦੇ ਦਿੰਦਾ, ਪਰ ਜਿਹਦੇ ਨਾਲ ਮੋਹ ਹੋਵੇ ਉਹਨੂੰ ਲੁੱਟ ਵੀ ਲੈਂਦਾ।
ਮੋਹ ਨਾਲੇ ਪਿਆਰ 'ਚ ਫਰਕ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਹੜਾ ਕੌਲ ਫੁੱਲ ਹੈ ਨਾ, ਉਹਦੇ ਵਿੱਚ ਜਾਣ ਦੇ ਨਾਲ, ਜਿਵੇਂ ਜਿਹੜਾ ਕੌਲ ਫੁੱਲ ਹੈ ਚਿੱਕੜ ਦੇ ਵਿੱਚ ਉੱਚਾ ਹੁੰਦਾ, ਉਹਦੇ ਵਿੱਚ ਜਾ ਕੇ ਭੌਰਾ ਬੈਠ ਜਾਂਦਾ, ਤੇ ਜਿਵੇਂ ਜਿਵੇਂ ਉਹ ਪੰਖੜੀਆਂ ਬੰਦ ਹੁੰਦੀਆਂ ਤੇ ਉਹ ਜਿਹੜਾ ਭੌਰਾ ਹੈ ਨਾ, ਉਹ ਪੰਖੜੀਆਂ 'ਚ ਫਸ ਜਾਂਦਾ। ਕਿਵੇਂ ਫਸ ਜਾਂਦਾ? ਜਿਵੇਂ ਅਸੀਂ ਹੁਣ ਪਹਿਲਾਂ ਗੱਲ ਕੀਤੀ ਕਿ ਫੁੱਲ ਬੰਦ ਹੁੰਦਾ, ਉਹ ਇੰਨਾ ਮਸਤ ਹੁੰਦਾ, ਇੰਨਾ ਜ਼ਿਆਦਾ ਉਹਦੇ ਮੋਹ ਦੇ ਵਿੱਚ ਫਸ ਜਾਂਦਾ, ਜਾਂ ਕਹਿੰਦੇ ਉਹਦੇ ਪਿਆਰ ਵਿੱਚ ਇੰਨਾ ਫਸ ਜਾਂਦਾ, ਫੁੱਲ ਦੇ ਵਿੱਚ, ਸੁਗੰਧੀ ਦੇ ਵਿੱਚ ਇੰਨਾ ਲੀਨ ਹੋ ਜਾਂਦਾ ਭਈ ਉਹ ਮਸਤ ਹੋ ਜਾਣ ਦੇ ਕਾਰਨ ਜਿਹੜਾ ਹੈ ਨਾ ਭੌਰਾ, ਉਹਦੀਆਂ ਪੰਖੜੀਆਂ ਜਿਹੜੀਆਂ ਫੁੱਲ ਦੇ ਵਿੱਚ ਹੀ ਫਸ ਜਾਂਦੀਆਂ, ਜਿਹਦੇ ਕਾਰਨ ਉਹਦੀ ਮੌਤ ਹੋ ਜਾਂਦੀ ਹੈ। ਤੋ ਫਿਰ ਅਗਲੀ ਪੰਕਤੀ ਸਾਹਿਬ ਨੇ ਅੰਗ ਸੰਗ ਉਰਝਾਏ। ਉਰਝਾਏ ਹੁੰਦਾ ਉਲਝਣਾ। ਅੰਗ ਸੰਗ ਕਿਹਦੇ? ਜਿਹਨੂੰ ਕੌਲ ਫੁੱਲ ਕਹਿੰਦੇ। ਭੌਰਾ ਉਸ ਫੁੱਲ ਦੀਆਂ ਪੱਖੜੀਆਂ, ਉਹਦੀਆਂ ਪੰਖੜੀਆਂ ਦੀ ਸੁਗੰਧੀ, ਫੁੱਲ ਫੁੱਲ ਦੀ ਵਾਸ਼ਨਾ ਵੀ ਤਾਂ ਬਹੁਤ ਸੋਹਣੀ ਆਉਂਦੀ ਨਾ ਸੁਗੰਧੀ, ਉਹਦੀ ਸੁਗੰਧੀ ਦੇ ਵਿੱਚ ਇੰਨਾ ਮਸਤ ਹੋ ਜਾਂਦਾ। ਵਿਸਰ ਤੇ ਸੁੰਫਿਆ। ਵਿਸਰ ਤੇ ਦਾ ਮਤਲਬ ਹੋ ਜਾਂਦਾ ਜਿਹਨੂੰ ਅਸੀਂ ਕਹਿੰਦੇ ਭੁੱਲ ਜਾਣਾ। ਸੁੰਫਿਆ ਖੁਸ਼ੀ ਉਡਾਰੀ ਕਹਿ ਲਈਏ, ਉਡਾਰੀ ਮਾਰਨੀ ਭੁੱਲ ਜਾਂਦੀ ਉਹਨੂੰ, ਉਹ ਉਡਾਰੀ ਮਾਰਨੀ ਹੀ ਛੱਡ ਦਿੰਦਾ। ਇੰਨਾ ਪੰਕਜ ਦੇ ਵਿੱਚ ਪੈਦਾ ਹੋਏ, ਚਿੱਕੜ ਦੇ ਵਿੱਚ ਪੈਦਾ ਹੋਏ ਫੁੱਲ, ਕੌਲ ਫੁੱਲ ਦੇ ਵਿੱਚ ਭੌਰਾ ਮਸਤ ਹੋ ਜਾਂਦਾ। ਏਦਾਂ ਹੀ ਮਨੁੱਖ ਦਾ ਮਨ ਭੌਰਾ ਸੰਸਾਰ ਦੇ ਵਿਕਾਰਾਂ ਦੇ ਚਿੱਕੜਾਂ 'ਚ ਜਿਹੜੇ ਪਦਾਰਥ ਪੈਦਾ ਹੋਏ ਨਾ, ਇਹ ਵੀ ਉਹਨਾਂ ਵਿੱਚ ਫਸਿਆ ਰਹਿ ਜਾਂਦਾ। ਇਹਨੂੰ ਉਡਾਰੀ ਮਾਰਨੀ ਭੁੱਲ ਜਾਂਦੀ। ਕਿਹੜੀ ਉਡਾਰੀ? ਪਰਮਾਤਮਾ ਦਾ ਨਾਮ ਜਪ ਕੇ ਜਿਹੜੀ ਉਡਾਰੀ ਵੱਜਣੀ, ਇਹ ਉਹਨੂੰ ਭੁੱਲ ਜਾਂਦਾ। ਭੌਰੇ ਦੀ ਤਰ੍ਹਾਂ ਇਹ ਵੀ ਜਿਹੜਾ ਭੌਰਾ ਆਪਣੇ ਆਪ ਨੂੰ ਖਤਮ ਕਰਾ ਲੈਂਦਾ ਨਾ ਫੁੱਲ ਦੇ ਵਿੱਚ ਕੈਦ ਹੋ ਕੇ, ਇਦਾਂ ਹੀ ਇਹ ਵਿਕਾਰਾਂ ਵਿੱਚ ਇਹਦੀ ਆਤਮਿਕ ਮੌਤ ਹੋ ਜਾਂਦੀ। ਦੇਖਣ ਨੂੰ ਜਿਉਂਦਾ ਲੱਗਦਾ, ਪਰ ਹੈ ਮਰਿਆ ਨਾਲ ਦਾ ਹੀ ਹੁੰਦਾ। ਜਿੱਦਾਂ ਅਸੀਂ ਕਈ ਵਾਰੀ ਕਿਸੇ ਨੂੰ ਕਹਿੰਦੇ, ਕਹਿੰਦੇ ਇਹ ਕਿਹੜਾ ਜੀਂਦਾ ਏ, ਇਹ ਮਰਿਆ ਨਾਲ ਦਾ ਹੀ ਹੈ, ਮੁਰਦਾ ਹੀ ਹੈ ਨਾ। ਏਦਾਂ ਫਿਰ ਗੁਰੂ ਦੀ ਨਿਗਾਹ ਵਿੱਚ ਮੁਰਦਾ ਹੀ ਹੁੰਦਾ, ਮਰਿਆ ਵਾ ਹੁੰਦਾ, ਜਿਹੜਾ ਪਰਮਾਤਮਾ ਦੀ ਬੰਦਗੀ, ਪਰਮੇਸ਼ਰ ਦੀ ਬੰਦਗੀ ਨਹੀਂ ਕਰਦਾ। ਹੁਣ ਸਤਿਗੁਰੂ ਅਗਲੀ ਪੰਕਤੀ 'ਚ ਕਹਿੰਦੇ, ਹੈ ਕੋਊ ਐਸਾ ਮੀਤ? ਇਹੋ ਜਿਹਾ ਮਿੱਤਰ ਹੈਗਾ ਕੋਈ? ਭਾਵ ਕੋਈ ਬਿਰਲਾ ਹੀ ਹੈ ਅਜਿਹਾ ਮਿੱਤਰ। ਕਿਹੜਾ? ਜੇ ਤੋਰੈ ਬਿਖਮ ਗਾਂਠ। ਗਾਂਠ ਦਾ ਅਰਥ ਹੁੰਦਾ ਗੱਠ। ਜੱਜੇ ਸਿਹਾਰੀ ਜਦੋਂ ਆਣਾ, ਇਹਦਾ ਅਰਥ ਹੋਣਾ ਜਿਹੜਾ। ਤੇ ਇੱਥੇ ਜੇ, ਇਹਨੂੰ ਬਹੁਤਾ ਜੇ ਕਰਕੇ ਨਹੀਂ ਬੋਲਣਾ, ਲੰਮਾ ਕਰਕੇ ਇਹਨੂੰ ਕਹਿਣਾ ਜੇ ਤੋਰੈ ਬਿਖਮ ਗਾਂਠ। ਆਹ ਵਿਕਾਰਾਂ 'ਚ ਫਸਣ ਵਾਲੀ ਜਿਹੜੀ ਔਖੀ ਗੱਠ ਹੈ ਨਾ, ਜਿਹੜਾ ਇਹਨੂੰ ਤੋੜ ਦੇਵੇ, ਹੈਗਾ ਕੋਈ ਇਹੋ ਜਿਹਾ ਮਿੱਤਰ?
ਕੋਈ ਐਸਾ ਮਿੱਤਰ ਦੁਨੀਆ ਦੇ ਵਿੱਚ ਜਿਹੜਾ ਇਹਨਾਂ ਵਿਕਾਰਾਂ ਦੇ ਵਿੱਚੋਂ ਮਨੁੱਖ ਨੂੰ ਕੱਢ ਲਵੇ? ਜਿਵੇਂ ਫੁੱਲ ਦੇ ਵਿੱਚ ਭੌਰਾ ਮਰ ਜਾਂਦਾ, ਇਹਦੇ ਵਿਕਾਰਾਂ ਵਿੱਚ ਮਨੁੱਖ ਮਰ ਜਾਂਦਾ। ਇਹਨਾਂ ਵਿਕਾਰਾਂ ਚੋਂ ਮਨੁੱਖ ਨੂੰ ਕੱਢ ਲਵੇ, ਕੋਈ ਐਸਾ ਮਿੱਤਰ ਹੈ? ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕੋਈ ਵਿਰਲਾ ਹੀ ਅਜਿਹਾ ਮਿੱਤਰ ਹੈ ਜਿਹੜਾ ਵਿਕਾਰਾਂ ਵਿੱਚ, ਜਿਹੜੀ ਸਾਡੀ ਜਿੰਦ ਮਾਇਆ ਮੋਹ ਦੇ ਵਿੱਚ ਫਸੀ ਹੋਈ, ਇਹਨੂੰ ਕੱਢ ਲਵੇ, ਕੋਈ ਵਿਰਲਾ ਹੀ ਹੈ। ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ, ਜਾਂ ਨਾਨਕ ਜੀ ਕਹਿੰਦੇ ਹਨ, ਇੱਕ ਸ੍ਰੀ ਧਰ ਨਾਥ। ਸ਼੍ਰੀ ਕਹਿੰਦੇ ਲਕਸ਼ਮੀ ਨੂੰ, ਧਰ ਹੁੰਦਾ ਸਹਾਰਾ, ਲਕਸ਼ਮੀ ਦਾ ਸਹਾਰਾ, ਜਿਵੇਂ ਮਾਇਆ ਦਾ ਸਹਾਰਾ, ਲਕਸ਼ਮੀ ਕਹਿੰਦੇ ਮਾਇਆ ਨੂੰ, ਹੈ ਨਾ? ਤੇ ਹਿੰਦੂ ਧਰਮ ਦੇ ਮੁਤਾਬਕ ਲਕਸ਼ਮੀ ਪਤਨੀ ਹੈ, ਵਿਸ਼ਨੂੰ ਮਾਲਕ ਹੈ। ਉਹਦਾ ਸਹਾਰਾ ਕੌਣ ਹੈ? ਵਿਸ਼ਨੂੰ। ਵਿਸ਼ਨੂੰ ਦੀ ਪਤਨੀ ਦਾ ਨਾਮ ਕਿਆ ਰੱਖਿਆ? ਲਕਸ਼ਮੀ। ਜਿਵੇਂ ਸ਼ਿਵ ਦੀ ਪਤਨੀ ਦਾ ਨਾਮ, ਸ਼ਿਵ ਮਹਾਰਾਜ ਜੀ ਜਿਹਨੂੰ ਸ਼ਿਵ ਜੀ ਕਹਿੰਦੇ, ਉਹਨਾਂ ਦੀ ਪਤਨੀ ਦਾ ਨਾਮ ਪਾਰਵਤੀ ਹੈ। ਇਵੇਂ ਵਿਸ਼ਨੂੰ ਜੀ ਦੀ ਪਤਨੀ ਦਾ ਨਾਮ ਲਕਸ਼ਮੀ ਹੈ। ਸ੍ਰੀ ਧਰ, ਲਕਸ਼ਮੀ ਦਾ ਸਹਾਰਾ, ਜਾਣੀ ਮਾਲਕ ਪਰਮਾਤਮਾ। ਤੇ ਇੱਥੇ ਸਤਿਗੁਰੂ ਕਹਿੰਦੇ ਨੇ ਨਾਨਕ ਇੱਕ, ਇੱਥੇ ਇੱਕ ਸ੍ਰੀ ਧਰ ਦਾ ਵਿਸ਼ੇਸ਼ਣ ਹੈ ਲਕਸ਼ਮੀ ਦੇ ਪਤੀ ਦਾ, ਲਕਸ਼ਮੀ ਦੇ ਸਹਾਰੇ ਦਾ। ਇਸ ਕਰਕੇ ਉਹ ਪੁਲਿੰਗ ਵਚਨ ਹੈ। ਇੱਥੇ ਪੁਲਿੰਗ ਇੱਕ ਵਚਨ ਹੋਣੇ ਕਰਕੇ, ਇੱਕ ਵਿਸ਼ੇਸ਼ਤਾ ਹੋਣੇ ਕਰਕੇ ਔਂਕੜ ਆਈ ਧੱਕੇ ਨੂੰ। ਨਾਨਕ ਇੱਕ ਸ੍ਰੀ ਧਰ ਨਾਥ, ਨਾਥ ਤਾਂ ਮਾਲਕ ਨੂੰ ਕਹਿੰਦੇ, ਇੱਕ ਲਕਸ਼ਮੀ ਦਾ ਸਹਾਰਾ, ਉਹ ਮਾਲਕ ਦੁਨੀਆ ਦਾ ਪਰਮਾਤਮਾ। ਹੇ ਨਾਨਕ, ਜੇ ਟੂਟੇ ਲੇ ਸਾਂਠ, ਸਾਂਠ ਦਾ ਅਰਥ ਹੁੰਦਾ ਗੰਢ ਲੈਣਾ, ਜਿਹੜਾ ਟੁੱਟੇ ਹੋਏ ਨੂੰ, ਜੇ ਦਾ ਅਰਥ ਫਿਰ ਆਹੀ ਹੈ ਜਿਹੜਾ, ਜਿਹੜਾ ਟੁੱਟੇ ਹੋਏ ਨੂੰ ਗੰਢ ਲੈਂਦਾ ਹੈ, ਵਿਕਾਰਾਂ 'ਚ ਪਏ ਹੋਏ ਨੂੰ ਵੀ ਰੱਬ ਨਾਲ ਜੋੜ ਦਿੰਦਾ, ਜਿਹੜਾ ਪਰਮਾਤਮਾ ਦੇ ਨਾਲ ਜੋੜ ਦਿੰਦਾ, ਉਹ ਕੌਣ ਹੈ? ਉਹ ਲਕਸ਼ਮੀ ਦਾ ਸਹਾਰਾ, ਜਾਣੀ ਸਾਡਾ ਸਾਰਿਆਂ ਦਾ ਸਹਾਰਾ ਪਰਮਾਤਮਾ ਪਰਮੇਸ਼ਰ। ਉਹ ਇਹ ਸਾਰੇ ਸ਼ਬਦ ਵੀ ਸਤਿਗੁਰ ਕਹਿੰਦੇ ਮਾਲਕ ਦੀ ਬੰਦਗੀ, ਪਰਮਾਤਮਾ ਦਾ ਨਾਮ, ਪਰਮੇਸ਼ਰ ਦਾ ਸਹਾਰਾ ਲਈਏ, ਉਸ ਰੱਬ ਨੂੰ ਚੇਤੇ ਕਰੀਏ, ਤਾਂ ਕਿ ਸਾਡਾ ਦੁਨੀਆ ਦੇ ਵਿੱਚ ਆਉਣਾ, ਭੌਰੇ ਦੀ ਤਰ੍ਹਾਂ ਕਿਤੇ ਮਰ ਨਾ ਜਾਈਏ। ਅਸੀਂ ਚਿੱਕੜ ਦੇ ਫੁੱਲ ਦੇ ਵਿੱਚੋਂ, ਜਿਵੇਂ ਚਿੱਕੜ ਦੇ ਵਿੱਚੋਂ ਫੁੱਲ ਵੱਖਰਾ ਰਹਿੰਦਾ ਨਾ, ਐਵੇਂ ਵੱਖਰੇ ਰਹਿ ਕੇ ਪਰਮਾਤਮਾ ਦੀ ਬੰਦਗੀ ਕਰੀਏ। ਸਤਿਗੁਰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।